ਆ ਕੁੜੀ ਨੇ Social Media ਤੇ ਪਾ ਦਿੱਤੀ ਅਜਿਹੀ video, video ਨੈਟ ਤੇ ਹੋ ਗਈ ਅੱਗ ਵਾਂਗ viral, ਪਹੁੰਚ ਗਈ ਥਾਣੇ। Video ਦੇਖਦੇ ਸਾਰ police ਹੋਈ ਤੱਤੀ ਤੇ ਚੱਕ ਲਈ ਕੁੜੀ। ਜੀ ਹਾਂ, ਦੱਸ ਦਈਏ ਕਿ ਮਾਮਲਾ bathinda ਤੋਂ ਸਾਹਮਣੇ ਆਇਆ। bathinda ਦੇ ਵਿੱਚ ਇੱਕ ਲੜਕੀ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਅਸਲੇ ਦੇ ਨਾਲ ਇੱਕ Video ਪਾ ਦਿੱਤੀ। Video Social Media ਦੇ ਉੱਤੇ viral ਹੋ ਗਈ, ਜਿਸ ਤੋਂ ਬਾਅਦ ਥਾਣਾ ਸਦਰ police ਨੇ ਲੜਕੀ ਖਿਲਾਫ ਕਾਰਵਾਈ ਕਰਦੇ ਹੋਏ ਉਸ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਚੱਲਦੇ ਇਸ ਪੂਰੇ ਮਾਮਲੇ ਦੀ ਜਾਣਕਾਰੀ police ਅਧਿਕਾਰੀ ਦੇ ਵੱਲੋਂ ਸਾਂਝੀ ਕੀਤੀ ਗਈ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ Social Media ਤੇ ਅਸਲੇ ਨੂੰ ਗਲੋਰੀਫਾਈ ਕਰਨ ਸੰਬੰਧੀ ਇੱਕ Video ਅਪਲੋਡ ਕੀਤੀ ਹੈ, ਜਿਸ ਦੇ ਸੰਬੰਧ ਵਿੱਚ ਅਸੀਂ PS ਸਦਰ bathinda ਵਿਖੇ FIR number 6 ਮਿਤੀ 7/1/2026 ਅੰਡਰ ਸੈਕਸ਼ਨ 223 BNS ਉਸ ਲੜਕੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਦੇ ਤਹਿਤ ਅਸੀਂ ਉਸ ਲੜਕੀ ਨੂੰ ਇਸ ਮੁਕੱਦਮੇ ਵਿੱਚ ਅਰੈਸਟ ਕਰ ਲਿਆ ਹੈ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਮਾਨਯੋਗ DC bathinda ਵੱਲੋਂ ਸਖਤ ਹਦਾਇਤਾਂ ਹਨ ਕਿ ਕੋਈ ਅਸਲੇ ਨੂੰ ਪ੍ਰਮੋਟ ਕਰਨ ਸੰਬੰਧੀ ਕੋਈ ਵੀ Social Media ਤੇ Video ਅਪਲੋਡ ਨਾ ਕੀਤੀ ਜਾਵੇ।
bathinda police ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ Social Media ਦੇ ਉੱਤੇ ਹਥਿਆਰ ਦਿਖਾਉਣਾ ਇੱਕ ਕਾਨੂੰਨੀ ਅਪਰਾਧ ਹੈ। ਕਾਨੂੰਨ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਨਹੀਂ ਬਖਸ਼ਿਆ ਜਾਵੇਗਾ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।